ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਅੱਜ ਦੀ ਜਿਹੜੀ ਵੀਡੀਓ ਮੈਂ ਪਾ ਰਿਹਾ, ਇਹ ਵੀਡੀਓ ਇੱਕ ਮੈਸੇਜ ਦੇਣ ਦੇ ਲਈ ਪਾ ਰਿਹਾ। ਮੇਰਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ, ਆਪਾਂ ਕਿਸੇ ਨੂੰ ਟਾਰਗੇਟ ਕਰਕੇ ਇਹ ਵੀਡੀਓ ਨਹੀਂ ਪਾ ਰਹੇ। ਵੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਅੱਧੀ ਸੜਕ ਤੱਕ ਜਿਹੜਾ ਘਾਹ ਜਿਹੜਾ ਸੁੱਟਿਆ ਹੋਇਆ। ਕਿਰਪਾ ਕਰਕੇ ਜੇ ਤੁਸੀਂ ਇੱਕ ਵਾਰੀ ਘਾਹ ਨੂੰ, ਚਾਹੇ ਤੁਸੀਂ ਇਹਦੇ ਸੜਕ ਦੇ ਕੰਢੇ ਤੋਂ ਹੀ ਵੱਢਿਆ, ਇਹਨੂੰ ਇੱਕ ਵਾਰੀ ਜਦੋਂ ਵੱਢਤਾ, ਉਸ ਤੋਂ ਬਾਅਦ ਚੱਕ ਕੇ ਇਹਨੂੰ ਇਕੱਠਾ ਕਰਕੇ ਸਾਈਡ 'ਤੇ ਜ਼ਰੂਰ ਕਰ ਦਿਆ ਕਰੋ। ਕਿਉਂਕਿ ਬਾਈ ਜੀ ਕੀ ਹੁੰਦਾ, ਕਈ ਵਾਰੀ ਇਹ ਘਾਹ ਜਿਹੜਾ ਮੋਟਰਸਾਈਕਲ ਦੇ ਵਿੱਚ ਰਾਤ ਬਰਾਤੇ ਅੜ ਸਕਦਾ ਅਤੇ ਬਾਈ ਜੀ ਕਿਸੇ ਵੱਡੀ ਦੁਰਘਟਨਾ ਨੂੰ ਜਿਹੜਾ ਇਹ ਆਵਾਜ਼ ਮਾਰ ਸਕਦਾ ਤੁਹਾਡਾ ਸਿੱਟਿਆ ਹੋਇਆ ਘਾਹ। ਸੋ ਕਿਰਪਾ ਕਰਕੇ ਬਾਈ ਜੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਜਿਹੜੀਆਂ ਇਹ ਛੋਟੀਆਂ ਛੋਟੀਆਂ ਗੱਲਾਂ 'ਤੇ ਧਿਆਨ ਦਈਏ, ਤਾਂ ਜੋ ਜਿਹੜੀਆਂ ਭਵਿੱਖ ਦੇ ਵਿੱਚ ਦੁਰਘਟਨਾਵਾਂ ਜਿਹੜੀਆਂ ਆਪਾਂ ਉਹਨਾਂ ਨੂੰ ਠੱਲ੍ਹ ਪਾ ਸਕੀਏ। ਸੋ ਭਰਾਵੋ, ਜੋ ਵੀ ਭਰਾ ਜਿਹੜਾ ਘਾਹ ਨੂੰ ਵੱਢ ਕੇ ਸੜਕ ਦੇ ਕਿਨਾਰੇ ਸੁੱਟਦਾ, ਸੜਕ ਦੇ ਉੱਪਰ ਸੁੱਟਦਾ, ਉਹ ਗੁਰੇਜ਼ ਕਰੀਏ ਆਪਾਂ, ਫੇਰ ਹੀ ਜਾ ਕੇ ਬਾਈ ਜੀ ਜਿਹੜਾ ਆਪਣਾ ਆਲਾ ਦੁਆਲਾ ਸਾਫ਼ ਰਹਿ ਸਕਦਾ ਅਤੇ ਸੇਫ ਰਹਿ ਸਕਦਾ। ਸੋ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਭਰਾਵੋ, ਅਤੇ ਆਪਾਂ ਇਹਨਾਂ ਚੀਜ਼ਾਂ 'ਤੇ ਜ਼ਰੂਰ ਧਿਆਨ ਦਈਏ। ਵੀਡੀਓ ਬਾਈ ਜੀ ਚੰਗੀ ਲੱਗੇ ਤਾਂ ਇਹਨੂੰ ਅੱਗੇ ਸ਼ੇਅਰ ਮਾਰ ਦਿਓ, ਨਹੀਂ ਸਕਰੋਲ ਕਰ ਦਿਓ।